ਡੰਡਉਤ ਵੰਦਨ ਅਨਿਕ ਵਾਰ। ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਆਪਣੇ ਸੇਵਕ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਾਹਾ ਤਾਹਾ ਉਠ ਧਾਵੈ। ਸੇਵਕ ਕਉ ਨਿਕਟੇ ਹੋਏ ਦਿਖਾਵੈ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਹੁ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ।
ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ।
ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ।
ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ।
ਵੇਖੀ ਨਾ ਔਗਣ ਮੇਰੇ, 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 ਵੇਖੀ ਨਾ ਔਗਣ ਮੇਰੇ।
ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ।
ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ। ਚਰਨਾਂ ਨਾਲ ਜੋੜ ਲੈ, ਵੇਖੀ ਨਾ ਔਗਣ ਮੇਰੇ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਹਮ ਅਵਗੁਣ ਭਰੇ ਏਕ ਗੁਣ ਨਾਹੀ।
ਵਾਹਿਗੁਰੂ, ਵਾਹਿਗੁਰੂ।
ਅੰਮ੍ਰਿਤ ਛਾਡ ਬਿਖੈ ਬਿਖ ਖਾਈ।
ਵਾਹਿਗੁਰੂ, ਵਾਹਿਗੁਰੂ।
ਮਾਇਆ ਮੋਹ ਭਰਮ ਪੈ ਭੂਲੇ।
ਵਾਹਿਗੁਰੂ।
ਸੁਤ ਦਾਰਾ ਸਿਉ ਪ੍ਰੀਤ ਲਗਾਈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਕ ਉਤਮ ਪੰਥ ਸੁਣਿਓ ਗੁਰ ਸੰਗਤ।
ਵਾਹਿਗੁਰੂ।
ਤਹ ਮਿਲੰਤ ਜਮ ਤਰਾਸ ਮਿਟਾਈ।
ਵਾਹਿਗੁਰੂ, ਵਾਹਿਗੁਰੂ।
ਇਕ ਅਰਦਾਸ
ਵਾਹਿਗੁਰੂ।
ਪਾਠ ਕੀਰਤ ਕੀ।
ਵਾਹਿਗੁਰੂ।
ਗੁਰੂ ਰਾਮਦਾਸ ਰਾਖੋ ਸਰਨਾਈ।
ਵਾਹਿਗੁਰੂ, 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 ਕੋਈ ਸੁਣਦਾ ਤੇ ਕੋਈ ਕੋਈ ਗਾਉਂਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਵਾਹਿਗੁਰੂ, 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 ਵਾਹਿਗੁਰੂ,
ਕੋਈ ਸੁਣਦਾ ਤੇ ਕੋਈ ਕੋਈ ਗਾਉਂਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਕੋਈ ਸੁਣਦਾ ਤੇ ਕੋਈ ਕੋਈ ਗਾਉਂਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ। ਕੋਈ ਸੁਣਦਾ ਤੇ ਕੋਈ ਕੋਈ ਗਾਉਂਦਾ ਹੈ,
ਚਿੱਤ ਲਾ ਕੇ ਹਰੀ ਨਾਮ ਨੂੰ। ਗਾਉਂਦਾ ਹੈ। ਵਾਹ।
ਕੋਈ ਸੁਣਦਾ ਤੇ ਕੋਈ ਕੋਈ ਗਾਉਂਦਾ ਹੈ, ਕੋਈ ਕੋਈ ਗਾਉਂਦਾ। ਚਿੱਤ ਲਾ ਕੇ ਹਰੀ ਨਾਮ ਨੂੰ। ਸੁਣਦਾ ਤੇ ਕੋਈ ਕੋਈ ਗਾਉਂਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਕੋਈ ਸੁਣਦਾ ਤੇ ਕੋਈ ਕੋਈ ਗਾਉਂਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ। ਕੋਈ ਸੁਣਦਾ ਤੇ ਕੋਈ ਕੋਈ ਗਾਉਂਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਚਿੱਤ ਲਾ ਕੇ ਜੀ ਹਰੀ ਨਾਮ ਨੂੰ, ਚਿੱਤ ਲਾ ਕੇ ਜੀ ਹਰੀ ਨਾਮ ਨੂੰ।
ਉਹ ਚਿੱਤ ਲਾ ਕੇ ਜੀ
ਹਰੀ ਨਾਮ ਨੂੰ,
ਚਿੱਤ ਲਾ ਕੇ ਜੀ ਹਾਂ ਹਰੀ ਨਾਮ ਨੂੰ।
ਹਰੀ ਨਾਮ ਨੂੰ ਚਿੱਤ ਲਾ
ਕੇ ਜੀ ਹਰੀ ਨਾਮ ਨੂੰ।
ਚਿੱਤ ਲਾ ਕੇ ਜੀ ਹਰੀ ਨਾਮ ਨੂੰ, ਚਿੱਤ ਲਾ ਕੇ ਜੀ ਹਰੀ ਨਾਮ ਨੂੰ।
ਉਹ ਚਿੱਤ ਲਾ ਕੇ ਜੀ ਹਰੀ ਨਾਮ ਨੂੰ, ਚਿੱਤ ਲਾ ਕੇ ਜੀ ਹਰੀ ਨਾਮ ਨੂੰ।
ਕੋਈ ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਕੋਈ ਕੋਈ ਸੁਣਦਾ। ਚਿੱਤ ਲਾ ਕੇ ਹਰੀ ਨਾਮ ਨੂੰ। ਗਾਉਂਦਾ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਕੋਈ ਗਾਉਂਦਾ ਹੈ ਤੇ ਕੋਈ ਕੋਈ ਸੁਣਦਾ, ਚਿੱਤ ਲਾ ਕੇ ਹਰੀ ਨਾਮ ਨੂੰ। ਕੋਈ ਗਾਉਂਦਾ ਹੈ ਤੇ ਕੋਈ ਕੋਈ ਸੁਣਦਾ ਹੈ, ਚਿੱਤ ਲਾ ਕੇ ਹਰੀ ਨਾਮ ਨੂੰ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਹੁਕਮਾਂ ਸਰੂਪ, ਜ਼ਹਰਾ ਜੋਰ ਚਬਰਾਂ ਤਖਤਾਂ ਦੇ ਮਾਲਕ, ਸੰਸਾਰ ਦੇ ਸਾਂਝੇ ਰਹਿਬਰ, ਦਸਾਂ ਪਾਤਸ਼ਾਹੀ ਜਗਦੀ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ ਅੰਮ੍ਰਿਤ ਵੇਲ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੇ ਹੋ। ਕੋਈ ਗਾਵੈ ਕੋ ਸੁਣੈ, ਕੋਈ ਕਰੇ ਵਿਚਾਰ। ਜਿਹੜਾ ਕੋਈ ਮਨੁੱਖ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ, ਜਿਹੜਾ ਕੋਈ ਮਨੁੱਖ ਪ੍ਰਮਾਤਮਾ ਦੀ ਸਿਫਤ ਸਲਾਹ ਸੁਣਦਾ ਹੈ, ਪਾਤਸ਼ਾਹ ਕਹਿੰਦੇ, ਕੋ ਦ੍ਰਿੜੈ, ਕੋ ਉਪਦੇਸੈ, ਕੋ ਦ੍ਰਿੜੈ, ਤਿਸ ਕਾ ਹੋਏ ਉਧਾਰ। ਜਿਹੜਾ ਕੋਈ ਮਨੁੱਖ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਮਨ ਵਿੱਚ ਵਸਾਉਂਦਾ ਹੈ, ਹਿਰਦੇ ਵਿੱਚ ਵਸਾਉਂਦਾ ਹੈ, ਕੋ ਉਪਦੇਸੈ ਕੋ ਦ੍ਰਿੜੈ, ਤਿਸ ਕਾ ਹੋਏ ਉਧਾਰ। ਜਿਹੜਾ ਕੋਈ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਕਰਨ ਦਾ ਹੋਰਨਾਂ ਨੂੰ ਉਪਦੇਸ਼ ਕਰਦਾ ਹੈ ਅਤੇ ਆਪ ਵੀ ਉਸ ਉਪਦੇਸ਼ ਨਾਲ ਗੁਰੂ ਦੇ ਬਚਨਾਂ ਅਨੁਸਾਰ ਚੱਲਦਾ ਤੇ ਸਿਫਤ ਸਲਾਹ ਨੂੰ ਆਪਣੇ ਮਨ ਵਿੱਚ ਪੱਕੀ ਕਰਕੇ ਟਿਕਾਉਂਦਾ ਹੈ, ਦ੍ਰਿੜ ਵਿਸ਼ਵਾਸ ਨਾਲ ਉਸ ਮਨੁੱਖ ਦਾ ਵਿਕਾਰਾਂ ਤੋਂ ਫਿਰ ਪਾਤਸ਼ਾਹ ਕਹਿੰਦੇ ਬਚਾਅ ਹੋ ਜਾਂਦਾ ਭਾਈ। ਜਿਹੜਾ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ, ਹੋਰਾਂ ਨੂੰ ਸੁਣਾਉਂਦਾ ਹੈ ਅਤੇ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਉਹ ਕੰਮ ਨਹੀਂ ਹੈ ਭਾਈ। ਆਪ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਵੀ ਦੂਜਿਆਂ ਨੂੰ ਉਪਦੇਸ਼ ਕਰ ਲਿਆ ਤੇ ਆਪ ਉਹ ਤੇ ਪੂਰਨ ਨਹੀਂ ਉਤਰਿਆ, ਫੇਰ ਨਹੀਂ ਗੱਲ ਬਣਨੀ। ਕਿਉਂਕਿ ਪਹਿਲਾਂ ਪੁਰਾਤਨ ਮਹਾਂਪੁਰਖ ਉਹ ਗੱਲ ਕਰਦੇ ਸਨ ਜਿਹੜੀ ਆਪ ਕਮਾਉਂਦੇ ਸਨ। ਇਹ ਕਹਿਣੀ ਦਾ ਮਾਰਗ ਨਹੀਂ ਹੈ, ਇਹ ਕਥਨੀ ਦਾ ਮਾਰਗ ਹੈ। ਵੀ ਕਹਿ ਲਈਏ ਭਾਈ, ਜੇ ਕਹਿ ਲਈ ਤਾਂ ਕਥਨੀ, ਕਰਨੀ ਵੀ ਨਾਲ ਹੈ, ਕੱਲਾ ਕਹਿਣੀ ਦਾ ਮਾਰਗ ਨਹੀਂ ਹੈ। ਕਿਉਂਕਿ ਮਾਰਗ ਹੈ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ, ਕੋਟ ਜਨਮ ਕੇ ਕਿਲਬਿਖ ਨਾਸੇ ਹਰ ਚਰਨੀ ਚਿਤ ਲਾਏ। ਕੋਈ ਉਹ ਕਰੋੜਾਂ ਦੇ ਵਿੱਚੋਂ ਹੈ ਐਸਾ ਜਿਹੜਾ ਭਾਈ ਗੁਰੂ ਦੇ ਬਚਨਾਂ ਨੂੰ ਕਮਾਉਂਦਾ ਹੈ। ਫਿਰ ਪਾਤਸ਼ਾਹ ਕਹਿੰਦੇ ਜਦ ਉਹਦੀ ਸਿਫਤ ਸਲਾਹ ਨੂੰ ਆਪ ਗਾਉਂਦਾ ਤੇ ਹੋਰਾਂ ਨੂੰ ਸੁਣਾਉਂਦਾ ਹੈ, ਫਿਰ ਕੀ ਹੁੰਦਾ ਹੈ? ਕਿਲਵਿਖ ਕਾਟੈ ਹੋਏ ਨਿਰਮਲਾ, ਜਨਮ ਜਨਮ ਕੀ ਮਲ ਜਾਏ। ਉਸ ਮਨੁੱਖ ਆਪਣੇ ਅੰਦਰੋਂ ਵਿਕਾਰ ਕੱਟ ਲੈਂਦਾ ਹੈ। ਭਾਵ ਸੰਸਾਰ ਵਾਲੇ ਜਿਹੜੇ ਵਿਕਾਰ ਸਾਨੂੰ ਚਿੰਬੜੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ ਤ੍ਰਿਸ਼ਨਾ ਦੀ ਅੱਗ, ਉਸ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ, ਜੀਵਨ ਬਦਲ ਜਾਂਦਾ ਹੈ। ਅਨੇਕਾਂ ਜਨਮਾਂ ਦੇ ਕੀਤੇ ਹੋਏ ਵਿਕਾਰ ਪਾਪ ਹਨ ਜਿਹੜੇ, ਉਹ ਮੈਲ ਅੰਦਰੋਂ ਦੂਰ ਹੋ ਜਾਂਦੀ ਹੈ। ਜਿਹੜਾ ਸਿਫਤ ਸਲਾਹ ਗਾਉਂਦਾ ਹੈ, ਸੁਣਦਾ ਤੇ ਆਪ ਵੀ ਜਪਦਾ ਤੇ ਹੋਰਾਂ ਨੂੰ ਵੀ ਜਪਾਉਂਦਾ ਹੈ। ਤਾਂ ਹੀ ਤਾਂ ਪਾਤਸ਼ਾਹ ਕਹਿੰਦੇ ਨੇ ਭਾਈ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਤਾਂ ਹੀ ਪਾਤਸ਼ਾਹ ਧੂੜੀ ਮੰਗਦੇ ਨੇ ਰੱਬ ਦੇ ਪਿਆਰਿਆਂ ਦੀ, ਵੀ ਉਹਨਾਂ ਦੀ ਧੂੜੀ ਸਾਨੂੰ ਮਿਲ ਜਾਵੇ ਜਿਹੜੇ ਹਰ ਟਾਈਮ ਪਰਮੇਸ਼ਰ ਦਾ ਨਾਮ ਜਪਦੇ ਨੇ। ਫਿਰ ਪਾਤਸ਼ਾਹ ਅੱਗੇ ਕਹਿੰਦੇ ਹਲਤ ਪਲਤ ਮੁਖ ਉਜਲ ਨ ਪੋਹੈ ਤਿਸ ਮਾਏ। ਇਸ ਲੋਕ ਵਿੱਚ ਵੀ ਉਸ ਦਾ ਜਿਹੜਾ ਮੁਖ ਹੈ ਭਾਈ ਰੋਸ਼ਨ ਹੁੰਦਾ ਹੈ, ਭਾਵ ਚੰਗਾ ਹੁੰਦਾ ਹੈ ਤੇ ਚੰਗਾ ਰਹਿੰਦਾ ਹੈ। ਨਾਮ ਜਪਣ ਵਾਲਿਆਂ ਦਾ ਰੰਗ ਜੈਸਾ ਮਰਜ਼ੀ ਹੋਵੇ, ਜਿਹੜੀਆਂ ਨਾਮ ਜਪਣ ਵਾਲੀਆਂ ਰੂਹਾਂ ਨੇ ਭਾਈ ਚਿਹਰੇ ਵੱਖਰੇ ਬਣ ਜਾਂਦੇ ਨੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਸੰਗਤ ਕਰਦੇ ਨੇ, ਸੇਵਾ ਕਰਦੇ ਨੇ। ਜੀਵਨ ਬਦਲ ਜਾਂਦਾ ਹੈ, ਸੰਸਾਰ ਨਾਲ ਨਾਤਾ ਟੁੱਟ ਕੇ ਪਰਮੇਸ਼ਰ ਨਾਲ ਪੈ ਜਾਂਦਾ ਹੈ। ਫਿਰ ਜੋ ਵੀ ਉਹਨਾਂ ਨੂੰ ਮਰਜ਼ੀ ਕੋਈ ਕਹੀ ਜਾਵੇ ਕੋਈ ਪ੍ਰਵਾਹ ਨਹੀਂ। ਬਥੇਰੇ ਨੇ ਐਸੇ ਭਾਈ ਜਿਹੜੇ ਨਿੰਦਿਆ ਚੁਗਲੀ ਕਰਨ ਵਾਲੇ ਨੇ, ਕਿਉਂਕਿ ਜਿਹੋ ਜਿਹਾ ਅਸੀਂ ਸੁਣਾਂਗੇ ਭਾਈ, ਦੇਖਾਂਗੇ, ਅਸਰ ਤਾਂ ਪੈਂਦਾ ਨਾ ਦਿਮਾਗ ਤੇ। ਪਰ ਜੇ ਗੁਰੂ ਦੀ ਸੰਗਤ ਦੀ ਗੱਲ ਕਰਾਂਗੇ, ਸੰਗਤ ਦੀ ਗੱਲ ਸੁਣਾਂਗੇ, ਗੁਰੂ ਦੀ ਗੱਲ ਸੁਣਾਂਗੇ, ਸਾਡੇ ਤੇ ਉਹੋ ਜਿਹਾ ਅਸਰ ਹੋ ਜਾਵੇਗਾ। ਤਾਂ ਆਮ ਸਿਆਣੇ ਵੀ ਕਹਿੰਦੇ ਨੇ ਭਾਈ ਜੈਸੀ ਸੰਗਤ ਵੈਸੀ ਰੰਗਤ।
ਫਿਰ ਪਾਤਸ਼ਾਹ ਕਹਿੰਦੇ ਮਾਇਆ ਉਸ ਉੱਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਜਿਹੜੀ ਮਾਇਆ ਨਾ ਭਾਈ, ਇਹ 9 ਪ੍ਰਕਾਰ ਦੀ ਮੰਨੀ ਗਈ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਭਗਤ ਨਵੈ ਪ੍ਰਕਾਰ ਹੈ, 9 ਪ੍ਰਕਾਰ ਦੀ ਭਗਤੀ ਮੰਨੀ ਗਈ ਹੈ, 9 ਪ੍ਰਕਾਰ ਦੀ ਮਾਇਆ। ਮਾਇਆ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਹੈ ਤਾਂ ਮਾਇਆ ਪਰਮਾਤਮਾ ਨੇ ਪਾਈ ਹੋਈ ਹੈ, ਪਰ ਰੱਬ ਦੇ ਪਿਆਰੇ ਇਹਨਾਂ ਤੋਂ ਬਚਾਅ ਕਰ ਲੈਂਦੇ ਜਿਹੜਾ ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਸੰਗਤ ਕਰਦੇ ਨੇ, ਉਹਦੀ ਰਜ਼ਾ ਵਿੱਚ ਰਹਿਣ ਲੱਗ ਜਾਂਦੇ ਨੇ। ਉੱਥੇ ਹੀ ਨਿਸ਼ਾਨੀ ਹੈ ਫਿਰ ਪਿਆਰ ਦੀ ਭਾਈ, ਜਿਹੜਾ ਰਜ਼ਾ ਵਿੱਚ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਨੇ ਸੋ ਸੁਰਤਾ ਸੋ ਵੈਸਨੋ ਸੋ ਗਿਆਨੀ ਧਨਵੰਤ। ਉਹ ਮਨੁੱਖ ਪਰਮਾਤਮਾ ਨਾਲ ਜਿਹੜੀ ਡੂੰਘੀ ਸਾਂਝ ਆ ਨਾ ਭਾਈ, ਉਹ ਸਾਂਝ ਬਣਾ ਲੈਂਦਾ ਪਰਮਾਤਮਾ ਨਾਲ। ਫਿਰ ਉਹ ਸੱਚੇ ਆਚਰਣ ਵਾਲੇ ਬਣ ਜਾਂਦੇ ਨੇ, ਭਾਵ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਉਹਨਾਂ ਦੇ ਕੋਈ ਦਾਗ ਨਹੀਂ ਲੱਗਦਾ। ਫਿਰ ਜਿਹੜੇ ਲੱਗੇ ਹੋਏ ਨੇ ਮਹਾਰਾਜ ਉਹ ਵੀ ਧੋ ਦਿੰਦੇ ਨੇ ਪਰਮਾਤਮਾ ਦਾ ਨਾਮ ਜਪਣ ਕਰਕੇ। ਫਿਰ ਆਪਣੇ ਪਿਆਰਿਆਂ ਦੀ ਜੈ ਜੈਕਾਰ ਵੀ ਕਰਾਉਂਦੇ ਨੇ ਭਾਈ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਨਾਮ ਜਪਤ ਉਹ ਚੌਂਕਟ ਮਾਨੈ। ਜਿਹੜਾ ਪਰਮੇਸ਼ਰ ਦੀ ਬੰਦਗੀ ਕਰਦਾ, ਨਾਮ ਜਪਦਾ ਨਾ, ਉਹਦਾ ਜੀਵਨ ਜਿੰਨਾ ਮਰਜ਼ੀ ਪਿਛਲਾ ਹੋਇਆ, ਜਦ ਨਾਮ ਜਪਣ ਲੱਗ ਜਾਂਦਾ ਭਾਈ। ਜੇ ਹੁਣ ਸਧਨਾ ਕਸਾਈ ਦੀ ਗੱਲ ਕਰ ਲਈਏ ਭਾਈ, ਉਹਦਾ ਕੰਮੇ ਭਾਈ ਬੱਕਰੇ ਵੱਢਣ ਦਾ ਸੀ। ਜੇ ਪਿਛਲੇ ਜੀਵਨ ਨੂੰ ਫੋਲਾਂਗੇ ਫਿਰ ਤਾਂ ਪਰਮੇਸ਼ਰ ਦੀ ਬੰਦਗੀ ਨਹੀਂ ਕਰ ਸਕਦੇ ਆਪਾਂ। ਪਰ ਜਦ ਜੀਵਨ ਨੇ ਪਲਟਾ ਖਾਧਾ, ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਕਸਾਈ ਤੋਂ ਭਗਤ ਬਣ ਗਏ। ਕਿਉਂਕਿ ਰੱਬ ਦੀ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਹੈ। ਜਦ ਰੱਬ ਦੇ ਪਿਆਰਾ ਮਿਲ ਜਾਂਦਾ ਕੋਈ, ਫਿਰ ਪਾਤਸ਼ਾਹ ਕਹਿੰਦੇ ਭਾਈ ਉਹਦਾ ਉੱਚਾ ਆਚਰਣ ਬਣ ਜਾਂਦਾ, ਭਾਵ ਉਹਦੇ ਕੋਈ ਦਾਗ ਨਹੀਂ ਰਹਿੰਦਾ ਹੈ। ਬਥੇਰੇ ਲੋਕ ਉਹਦੇ ਚਿੱਕੜ ਸਿੱਟੀ ਜਾਣ ਬੇਸ਼ੱਕ, ਕੋਈ ਮਾੜਾ ਕਹੀ ਜਾਵੇ, ਪਰਵਾਹ ਨਾਹੀ ਕਿਸੇ ਕੇਰੀ ਬਾਤ ਸੱਚੇ ਨਾਇ, ਕੋਈ ਪਰਵਾਹ ਨਹੀਂ ਫਿਰ ਰਹਿੰਦੀ ਉਹਨਾਂ ਨੂੰ, ਕਿਉਂਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਚਰਨ ਨਾਲ ਸੁਰਤ ਜੋੜੀ ਰੱਖਣ ਵਾਲਾ ਹੈ। ਅਸਲੀ ਉਹ ਧਨਾਢ ਹੈ। ਆਪਾਂ ਕਹਿੰਦੇ ਨੇ ਪੈਸੇ ਵਾਲੇ ਨੂੰ ਵੀ ਬੜਾ ਧਨਾਢ ਹੈ ਭਾਈ, ਇਹਦੇ ਬੜਾ ਪੈਸਾ ਹੈ। ਨਹੀਂ, ਪਾਤਸ਼ਾਹ ਕਹਿੰਦੇ ਭਾਈ ਉਹ ਧਨਾਢ ਹੈ, ਸੋ ਸੁਰਤਾ ਸੋ ਵੈਸਨੋ ਸੋ ਗਿਆਨੀ ਧਨਵੰਤ। ਉਹੀ ਹੈ ਜਿਹੜਾ ਹਿਰਦੇ ਵਿੱਚ ਪਰਮਾਤਮਾ ਨੂੰ, ਨਾਮ ਨੂੰ ਵਸਾਉਂਦਾ ਹੈ। ਸੋ ਸੂਰਾ ਕੁਲਵੰਤ ਸੋਏ ਜਿਨ ਜਪਿਆ ਭਗਵੰਤ। ਉਹ ਵਿਕਾਰਾਂ ਦਾ ਟਾਕਰਾ ਕਰਨ ਵਾਲਾ ਹੋ ਜਾਂਦਾ ਹੈ, ਸੂਰਮਾ ਹੈ, ਉਹੀ ਉੱਚੀ ਕੁਲ ਵਾਲਾ ਹੈ। ਉਹ ਪਰਮਾਤਮਾ ਨਾਲ ਭਾਈ ਆਪਣੀ ਸਾਂਝ ਬਣਾ ਕੇ ਰੱਖਦਾ ਹੈ ਅਤੇ ਭਗਵਾਨ ਦਾ ਉਹ ਭਜਨ ਕਰਦਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਧਰੈ ਸਿਮਰ ਚੰਡਾਲ, ਜਿਨ ਜਾਣਿਓ ਪ੍ਰਭ ਆਪਣਾ, ਨਾਨਕ ਤਿਸਹਿ ਰਵਾਲ। ਉਹ ਚਾਹੇ ਖੱਤਰੀ, ਬ੍ਰਾਹਮਣ, ਸੂਦ ਕੋਈ ਵੀ ਹੋਵੇ, ਉਪਦੇਸ਼ ਮਹਾਰਾਜ ਸਾਰਿਆਂ ਨੂੰ ਬਖਸ਼ਦੇ ਨੇ ਭਾਈ। ਚਾਹੇ ਚੰਡਾਲ ਕਿਉਂ ਨਾ ਹੋਵੇ ਭਾਈ, ਕਿਸੇ ਵੀ ਵਰਨ ਦਾ ਹੋਵੇ, ਭਾਵ ਜਦ ਪ੍ਰਮਾਤਮਾ ਦਾ ਸਿਮਰ ਕਰਦਾ ਨਾ, ਉਹ ਬਚ ਜਾਂਦਾ। ਹੁਣ ਜੇ ਆਪਾਂ ਗੱਲ ਕਹੀਏ ਕੌਡੇ ਰਾਖਸ਼ ਦੀ ਭਾਈ, ਉਹ ਵੀ ਭਾਈ ਪ੍ਰਮਾਤਮਾ ਨੇ ਤਾਰਿਆ। ਭੂਮੀਆਂ ਚੋਰ ਦੀ ਗੱਲ ਕਰੀਏ, ਉਹ ਵੀ ਪਾਤਸ਼ਾਹ ਨੇ ਤਾਰਿਆ। ਜਿਨ ਜਾਣਿਓ ਪ੍ਰਭ ਆਪਣਾ, ਜਿਨ੍ਹਾਂ ਨੇ ਜਾਣ ਲਿਆ, ਨਾਨਕ ਤਿਸੈ ਰਵਾਲ। ਆਪਣੇ ਪ੍ਰਮਾਤਮਾ ਨਾਲ ਜਿਹੜੇ ਸਾਂਝ ਬਣਾ ਲੈਂਦੇ ਨੇ, ਜਿਹੜੇ ਪ੍ਰਮਾਤਮਾ ਨਾਲ ਪਿਆਰ ਪਾ ਲੈਂਦੇ ਨੇ ਭਾਈ।